ਤੋਂ ਇਲਾਵਾ ਸਮੇਂ-ਸਮੇਂ ਤੇ ਸਾਡੇ ਵੱਲੋਂ ਫੋਰ ਐਗਜ਼ਾਮਪਲ ਨੀਡੀ ਪਰਸਨ ਵਾਸਤੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਏ ਜਾਣਗੇ ਤੇ ਸਾਡਾ ਜਿਹੜਾ ਆਬਜੈਕਟ ਇੱਕੇ ਰਹੇਗਾ ਕਿ ਜਿਹੜਾ ਸਮਾਜ 'ਚ ਹੈ ਕਿਸੇ ਨੂੰ ਇਨਜਸਟਿਸ ਨਾ ਕਿਸੇ ਨਾਲ ਰਵੇ ਔਰ ਜਿਹੜੀ ਲੋਕਾਂ ਦੀ ਪ੍ਰੋਬਲਮ, ਜੈਨੂਅਨ ਪ੍ਰੋਬਲਮ ਨੇ, ਉਹਨਾਂ 'ਚ ਅਸੀਂ ਬਿਲਕੁਲ ਖੜਾਂਗੇ ਜੀ 24 ਆਵਰ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਪ੍ਰਧਾਨ ਜੀ, ਅੱਜ ਪ੍ਰੈਸ ਕਲੱਬ ਦਾ ਗਠਨ ਕੀਤਾ ਗਿਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਅੱਜ ਸਾਡੇ ਵੱਲੋਂ ਖੰਨਾ ਮੀਡੀਆ ਵੈਲਫੇਅਰ ਕਲੱਬ ਦਾ ਇੱਕ ਗਠਨ ਕੀਤਾ ਗਿਆ ਹੈ। ਐਕਚੁਅਲੀ ਪਹਿਲਾਂ ਵੀ ਦੇਖਿਆ ਕਿ ਮੈਨੂੰ ਕਾਫੀ ਲੰਬਾ ਮੇਰਾ ਐਕਸਪੀਰੀਅੰਸ ਹੈ, ਅਪਰੋਕਸੀਮੇਟਲੀ 30 ਇਅਰਸ ਦਾ, ਕਿ ਜਿੰਨੇ ਵੀ ਕਲੱਬ ਬਣਦੇ ਨੇ, ਕੋਈ ਕਲੱਬ ਜਿਹੜਾ ਹੈਗਾ ਵੈਲਫੇਅਰ ਵਾਸਤੇ ਨਹੀਂ ਜ਼ਿਆਦਾ ਐਫਰਟਸ ਕਰਦਾ। ਸਾਡਾ ਜਿਹੜਾ ਮੇਨ ਮੋਟਿਵ, ਆਬਜੈਕਟ, ਸਾਡੀ ਡਿਜ਼ਾਇਰ, ਸਾਡੀ ਕ੍ਰੇਵ, ਸਾਡੀ ਲਸਟ ਜਿਹੜੀ ਹੈ, ਉਹੀ ਹੈ ਕਿ ਮੈਕਸੀਮਮ ਜਿਹੜੇ ਲੋਕਾਂ ਦੇ ਨਾਲ ਇਨਜਸਟਿਸ ਹੁੰਦਾ, ਉਹਨਾਂ ਨੂੰ ਪ੍ਰਸ਼ਾਸਨ ਤੋਂ ਜਸਟਿਸ ਦਿਲਵਾਉਣਾ, ਲੋਕਾਂ ਦੀ ਜਿਹੜੀ ਪ੍ਰੋਬਲਮਸ ਆ ਉਹਨਾਂ ਨੂੰ ਦੂਰ ਕਰਵਾਉਣਾ। ਉਸ ਤੋਂ ਇਲਾਵਾ ਜਿਹੜਾ ਸਭ ਤੋਂ ਇੰਪੋਰਟੈਂਟ ਸਾਡਾ ਮੁੱਦਾ ਰਹੇਗਾ, ਸਾਡਾ ਆਬਜੈਕਟ ਰਹੇਗਾ, ਉਹ ਹੈ ਵੈਲਫੇਅਰ ਲੋਕਾਂ ਦਾ, ਨੀਡੀ ਪਰਸਨਾਂ ਦੀ ਹੈਲਪ ਕਰਨਾ। ਔਰ ਜਿਸ ਤਰ੍ਹਾਂ ਕਾਫੀ ਗਰਮੀ ਹੈ, ਵ੍ਰਿਕਸ਼ਾਂ ਦੀ ਕਟਾਈ ਹੋ ਰਹੀ ਹੈ, ਸਾਡੇ ਔਰ ਕਲੱਬ ਦੀ ਜਿੰਨੇ ਵੀ ਸਾਡੇ ਅਹੁਦੇਦਾਰ ਹੈ, ਉਹਨਾਂ ਦੀ ਇਹ ਪ੍ਰਾਇਓਰਟੀ ਰਹੇਗੀ ਕਿ ਗ੍ਰੀਨਰੀ ਜਿੰਨੀ ਅਸੀਂ ਲਗਾ ਸਕੀਏ, ਪੌਦੇ ਲਗਾ ਸਕੀਏ, ਟਰੀ ਪਲਾਂਟੇਸ਼ਨ ਉਹ ਅਸੀਂ ਕਰਾਂਗੇ। ਉਸ ਤੋਂ ਇਲਾਵਾ ਸਮੇਂ-ਸਮੇਂ ਤੇ ਸਾਡੇ ਵੱਲੋਂ ਫੋਰ ਐਗਜ਼ਾਮਪਲ ਨੀਡੀ ਪਰਸਨ ਵਾਸਤੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਏ ਜਾਣਗੇ ਤੇ ਸਾਡਾ ਜਿਹੜਾ ਆਬਜੈਕਟ ਇੱਕੇ ਰਹੇਗਾ ਕਿ ਜਿਹੜਾ ਸਮਾਜ 'ਚ ਹੈ ਕਿਸੇ ਨੂੰ ਇਨਜਸਟਿਸ ਨਾ ਕਿਸੇ ਨਾਲ ਰਵੇ ਔਰ ਜਿਹੜੀ ਲੋਕਾਂ ਦੀ ਪ੍ਰੋਬਲਮ, ਜੈਨੂਅਨ ਪ੍ਰੋਬਲਮ ਨੇ, ਉਹਨਾਂ 'ਚ ਅਸੀਂ ਬਿਲਕੁਲ ਖੜਾਂਗੇ ਜੀ। 24 ਆਵਰ ਸਾਡੀ ਟੀਮ ਖੜੇਗੀ। ਮੈਂ ਆਪਣੀ ਟੀਮ ਨਾਲ ਤੁਹਾਨੂੰ ਅਸ਼ੋਰੈਂਸ ਦਿਵਾਉਂਦਾ ਸ਼ਹਿਰ ਵਾਸੀਆਂ ਨੂੰ ਕਿ ਸਾਡੇ ਕਲੱਬ ਦੇ ਬੈਨਰ ਥੱਲੇ ਕੋਈ ਵੀ ਜਿਹੜਾ ਜੈਨੂਅਨ ਬੰਦਾ ਜੈਨੂਅਨ ਪ੍ਰੋਬਲਮ ਲੈ ਕੇ ਆਏਗਾ, it should be solved.
ਪ੍ਰਧਾਨ ਜੀ, ਖੰਨੇ ਵਿੱਚ ਪਹਿਲਾਂ ਹੀ ਬਹੁਤ ਕਲੱਬ ਖੁੱਲ੍ਹੇ ਨੇ, ਜਿਹਦੇ ਵਿੱਚ ਕੀ ਹੈ, ਚਾਹ ਪਿਲਾ ਕੇ ਤੋਰ ਦਿੱਤਾ ਜਾਂਦਾ ਹੈ।
ਸਾਡੇ ਕਲੱਬ ਜਿਹੜਾ ਹੈਗਾ ਉਹ ਕੋਈ ਚਾਹ ਦੇ ਨਾਲ ਸੀਮਤ ਨਹੀਂ ਰਹੇਗਾ। ਸਾਡਾ ਜਿਹੜਾ ਕਲੱਬ ਹੈ, ਦੱਸਿਆ ਕਿ ਵੈਲਫੇਅਰ ਜਿਹੜਾ ਅਸੀਂ ਨਾਮ ਦਿੱਤਾ ਹੈ, ਉਹਦੇ 'ਚ ਮੈਕਸੀਮਮ ਸਾਡੇ ਕਲੱਬ ਵੱਲੋਂ ਵੈਲਫੇਅਰ ਦੇ ਕੰਮ ਕੀਤੇ ਜਾਣਗੇ।